ਆਹ ਸਰਕਾਰ ਹੈ, ਡਰਾਮੇ ਕਰਦੀ ਹੈ। ਤੁਸੀਂ ਇੱਜ਼ਤਦਾਰ ਜਿਹੜੇ ਸੀਨੀਅਰ ਸਿਟੀਜ਼ਨ ਹੈ, ਉਹ ਤੁਹਾਡੇ ਤਾਲੇ ਵਿੱਚ ਝਟਦੇ ਫਿਰਦੇ ਆ ਪੁਲਿਸ ਦੇ। ਮੇਰੇ ਪੁੱਤ ਦਾ ਕਾਰੋਬਾਰ ਹੈ, ਜੇ ਮੈਂ ਕਹਾਂ ਮੈਨੂੰ ਮੇਰਾ ਮਹੀਨੇ ਦਾ ਹਿਸਾਬ ਦੱਸ ਦਿਓ, ਕੋਈ ਨਾ ਦੇਵੇ, ਦੱਸੋ ਕਿਹਦੇ ਕੋਲੇ ਜਾਵਾਂ? ਮੈਨੂੰ ਮੇਰੀ ਕੰਪਨੀ ਦੀ ਸਟੇਟਮੈਂਟ ਲੈਣ ਦਾ ਹੱਕ ਨਹੀਂ? ਤੁਸੀਂ ਦੱਸੋ, ਸਾਰੇ ਪ੍ਰੈਸ ਵਾਲੇ ਖੜੇ ਹੋ। ਮੇਰੇ ਕੋਲੇ ਰਿਸ਼ਵਤ ਨਹੀਂ ਦੇਣ ਨੂੰ, ਕਿੱਥੋਂ ਦੇਵਾਂ? ਪੁੱਤ ਮਾਰਤਾ, ਕਮਾਈ ਸਾਰੀ ਖਾ ਗਏ, ਕਿੱਥੋਂ ਦੇਵਾਂ ਮੈਂ?
ਜੂਨ ਦੇ ਮਹੀਨੇ ਦੇ ਤੁਰੇ ਫਿਰਦੇ ਆ। ਹਾਰਟ ਪੇਸ਼ੈਂਟ ਨੇ, ਪੰਜ ਸਟੰਟ ਪਏ ਹੋਏ ਆ ਇਹਨਾਂ ਦੇ। ਰੋਜ਼ ਕਚਹਿਰੀਆਂ ਦੇ ਚੱਕਰ ਲਾਉਂਦੇ, ਕਿਤੇ ਇਹ ਚੰਗੇ ਲੱਗਦੇ ਆ?
ਇਹ ਕਿਹੜੀਆਂ ਕਾਨਫਰੰਸਾਂ ਕਰਦੇ ਹੋ ਤੁਸੀਂ? ਕਿਹੜੇ ਗੈਂਗਸਟਰ ਫੜਦੇ ਹੋ ਤੁਸੀਂ, ਮੈਨੂੰ ਦੱਸਿਓ।
ਪਹਿਲਾਂ ਸਾਡਾ ਸਰਕਾਰ ਨੇ ਮਰਵਾਤਾ, ਹੁਣ ਸਾਡੀ ਕਮਾਈ ਤੇ ਡਾਕਾ ਮਾਰਨਾ ਸੀ, ਜਵਾਕ ਨੂੰ ਕਿਵੇਂ ਪਾਲਾਂਗੇ? ਉਹੀ ਗੱਲ ਵੀ ਕਹਿੰਦੇ ਹੁੰਦੇ ਆ, ਕੁੱਤੀ ਚੋਰਾਂ ਨਾਲ ਰਲੀ ਹੋਈ ਆ, ਪਤਾ ਨਹੀਂ ਹੋ।
ਤੁਸੀਂ ਲੁੱਟ ਕਰਵਾ ਰੱਖੀ ਹੈ ਮਾਨਸਾ ਦੇ ਉੱਤੇ। ਮੇਰੇ ਵਰਗੇ ਜਿਹੜੇ 60-60 ਸਾਲ ਦੇ ਦੋਨੇ ਅਸੀਂ ਬੱਚੇ ਬੱਚ ਤੁਹਾਡੇ ਧਰਨੇ ਦੇ ਉੱਤੇ ਬੈਠਣ ਵਾਸਤੇ ਇੱਥੇ ਆਉਂਦੇ ਹਾਂ। ਪਹਿਲਾਂ ਮੇਰੀ ਇਨਵੈਸਟੀਗੇਸ਼ਨ ਦਾ ਕੀ ਕੀਤਾ ਤੁਸੀਂ? ਮੇਰੇ ਪੁੱਤ ਦੇ ਕਤਲ ਦਾ ਕੀ ਕੀਤਾ ਤੁਸੀਂ? ਹੁਣ ਜਿਹੜੀ ਅਸੀਂ ਉਹਦੇ ਸਹਾਰੇ ਦੇ ਬੁਢਾਪੇ 'ਚ ਰੋਟੀ ਖਾਣੀ ਸੀ, ਹੁਣ ਉਹਦਾ ਕੀ ਹਾਲ ਕੀਤਾ ਤੁਸੀਂ? 6ਵੇਂ ਮਹੀਨੇ ਦਾ 2025 ਦਾ ਮੈਂ ਪੌੜੀਆਂ ਚੜ੍ਹੀ ਜਾਂਦਾ ਇੱਥੇ। ਕਿਹੜੇ ਗੈਂਗਸਟਰਾਂ ਦੇ ਖਿਲਾਫ ਬੋਲੋਗੇ ਤੁਸੀਂ? ਪਹਿਲਾਂ ਖਾਕੀ ਵਾਲੇ ਗੈਂਗਸਟਰ ਨੂੰ ਕਾਬੂ ਕਰੋ ਜਿਹੜੇ ਇੱਥੇ ਬੈਠੇ ਨੇ। ਕਸੂਰ ਕੀ ਹੈ ਸਾਡਾ? ਸੀਐਮ ਸਾਹਿਬ ਨੂੰ ਮੈਂ ਦੱਸਣਾ ਚਾਹੁੰਦਾ, ਇੱਕ ਪਾਸੇ ਤੂੰ ਕਹਿੰਦਾ ਗੈਂਗਸਟਰਾਂ ਦੇ ਖਿਲਾਫ ਪ੍ਰਹਾਰ ਕਰਦੇ ਹੋ ਤੁਸੀਂ, ਉਹ ਪ੍ਰਹਾਰ ਕਿੱਥੇ ਕਰਦੇ ਹੋ? ਪੀੜਤ ਤੁਹਾਡੇ ਮੂਹਰੇ ਹੱਥ ਬੰਨ੍ਹੀ ਜਾਂਦਾ 6 ਮਹੀਨਿਆਂ ਤੋਂ। ਸੀਐਮ ਦਾ ਓਐਸਡੀ ਹੈ, ਸਾਰੇ ਕੇਸ ਨੂੰ ਪ੍ਰਭਾਵਿਤ ਕਰੀ ਜਾਂਦਾ ਮੇਰੇ ਨੂੰ। ਕੀ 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 ਚੱਕਿਆ ਮੈਂ ਸੀਐਮ ਦਾ ਜਾਂ ਭਗਵੰਤ ਮਾਨ ਦਾ, ਦੱਸੋ?